ਜਿੰਨੇ ਵੀ ਮੰਤਰੀ ਸੀ ਸਾਰਿਆਂ ਦੇ ਘਰਾਂ ਨੂੰ ਅੱਗ ਲਾ ਕੇ ਫੂਕਤਾ। ਇਹ ਤਾਂ ਤਗੜੀ ਬਗੀ ਆਰਮੀ ਜਿਨ੍ਹਾਂ ਨੇ ਮੰਤਰੀਆਂ ਸ਼ੰਤਰੀਆਂ ਦੇ ਬੱਚੇ ਕੱਢ ਲਏ, ਠੀਕ ਹੈ ਕਿ ਨਹੀਂ? ਤੇ ਨਹੀਂ ਮੰਤਰੀਆਂ ਦਾ ਪਰਿਵਾਰ ਵੀ ਐਵੇਂ ਬਲੀ ਚੜ ਜਾਣਾ ਸੀਗਾ, ਹਨਾ। ਤੁਸੀਂ ਦੱਸਣਾ, ਪੂਰੀ ਵੀਡੀਓ ਜ਼ਰੂਰ ਦੇਖਿਓ ਤੇ ਅੱਗੇ ਸ਼ੇਅਰ ਵੀ ਕਰਿਓ ਤੇ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖ ਜਾਇਓ ਯਾਰ, ਕਿਉਂਕਿ ਇਹੋ ਜਿਹੇ ਹਾਲਾਤ ਕਿਸੇ ਦੇਸ਼ ਦੇ ਨਾ ਹੋਣ। 360 ਤੋਂ ਵੱਧ ਨੌਜਵਾਨ ਮਾਰੇ ਜਾ ਚੁੱਕੇ ਆ। ਤੇ ਵੀਡੀਓ ਕਿੱਥੋਂ ਦੇਖ ਰਹੇ ਹੋ ਤੁਸੀਂ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ। ਜੇਕਰ ਨਵੇਂ ਆਉਂਦੇ ਹੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ ਤੇ ਵੀਡੀਓ ਸ਼ੇਅਰ ਕਰਿਆ ਕਰੋ। ਦੇਖ ਕਿੰਨੀ ਪਬਲਿਕ ਗੁੱਸੇ ਦੇ ਵਿੱਚ ਹੈ ਯਾਰ, ਕਿੰਨੇ ਲੋਕ ਘਰਾਂ ਨੂੰ ਬਰਬਾਦ ਕਰੀ ਜਾਂਦੇ। ਇਹ ਮੰਤਰੀਆਂ ਦੇ ਘਰ ਹੈ, ਪੌਸ਼ ਏਰੀਏ ਦੇ ਵਿੱਚ ਹੈ, ਜਿੱਥੇ ਕੋਈ ਦਿਨੇ ਨਹੀਂ ਜਾਂਦਾ ਹੁੰਦਾ ਸੀ, ਤੇ ਉੱਥੇ ਇਹੋ ਜਿਹੇ ਮਲੰਗ ਮੇਰੇ ਵਰਗੇ, ਠੀਕ ਹੈ ਨਾ, ਕਿਵੇਂ ਲੀੜੇ ਲਾਹ ਕੇ ਉਹ ਕਰਦੇ ਫਿਰਦੇ ਆ। ਤੇ ਆਹ ਦੇਖੋ ਇਹ ਬੱਚੇ ਆ ਸਕੂਲਾਂ ਦੇ ਜਿਹੜੇ ਗੱਡੀਆਂ ਲੋਕਾਂ ਸਰਕਾਰੀ ਗੱਡੀਆਂ ਦੇ ਮੂਹਰੇ ਪੈ ਗਏ, ਆਰਮੀ ਦੀਆਂ ਗੱਡੀਆਂ ਦੇ ਮੂਹਰੇ ਪੈ ਗਏ ਵੀ ਜੇਕਰ ਤੁਸੀਂ ਕੋਈ ਕਾਰਵਾਈ ਕਰੋਗੇ ਤਾਂ ਸਾਨੂੰ ਲਤੜ ਕੇ ਜਾ ਸਕਦੇ ਹੋ, ਅਸੀਂ ਲੰਘਣ ਤਾਂ ਦਿੰਦੇ ਨਹੀਂ। ਇਹ 17 ਸਾਲ ਤੋਂ ਛੋਟੇ ਬੱਚੇ ਆ, ਠੀਕ ਹੈ ਨਾ। ਤੇ ਬਹੁਤ ਜ਼ਿਆਦੇ ਅੱਗ ਮੱਚੀ ਹੋਈ ਆ ਬਾਈ, ਇਹੋ ਜਿਹੀ ਤਬਾਹੀ ਤਾਂ ਕਿਸੇ ਦੇਸ਼ ਦੇ ਵਿੱਚ ਨਾ ਆਵੇ। ਤੇ ਤੁਸੀਂ ਸਾਡੀ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਹੋ ਕਮੈਂਟ ਕਰਕੇ ਜਰੂਰ ਦੱਸ ਕੇ ਜਾਇਆ ਕਰੋ ਤੇ ਅੱਗੇ ਸ਼ੇਅਰ ਵੀ ਕਰਿਆ ਕਰੋ ਯਾਰ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਫੋਲੋ ਵੀ ਜਰੂਰ ਕਰਿਆ ਕਰੋ, ਠੀਕ ਹੈ ਨਾ। ਪਬਲਿਕ ਦਾ ਜਦੋਂ ਤੁਸੀਂ ਇਹ ਦੇਖੋ, ਇੱਕ ਪਾਸੇ ਆਰਮੀ ਹੈ ਤੇ ਦੂਜੇ ਪਾਸੇ ਪਬਲਿਕ ਹੈ, ਇੱਕ ਪਾਸੇ ਠੀਕ ਹੈ ਨਾ ਆਰਮੀ ਇੱਥੋਂ ਤੱਕ ਤਾਂ ਹੈਵੀ ਪੈ ਰਹੀ ਸੀ, ਪਰ ਇੱਥੇ ਆ ਕੇ ਲੋਕ ਜ਼ਿਆਦੇ ਹੋ ਗਏ। ਜਦੋਂ ਜ਼ਿਆਦੇ ਲੋਕ ਹੋ ਗਏ ਤਾਂ ਫਿਰ ਇਹਨਾਂ ਨੇ ਉਹ ਬੈਰੀਕੇਡ ਤੋੜ ਕੇ ਅੱਗੇ ਵੱਧ ਗਏ ਪੌਸ਼ ਏਰੀਏ ਵੱਲ, ਜਿੱਥੇ ਮੰਤਰੀ ਸ਼ੰਤਰੀ ਰਹਿੰਦੇ ਸੀਗੇ, ਜਿੱਥੇ ਮੰਤਰੀਆਂ ਸ਼ੰਤਰੀਆਂ ਦੇ ਘਰ ਸੀਗੇ। ਇਹਨਾਂ ਨੇ ਰੱਜ ਕੇ ਲੁੱਟਿਆ, ਰੱਜ ਕੇ ਮੰਤਰੀਆਂ ਨੂੰ ਕੁੱਟਿਆ ਤੇ ਧੂ ਧੂ ਕੇ ਨੰਗੇ ਕਰ ਕਰ ਕੁੱਟਿਆ। ਇੰਨਾ ਕੁ ਜ਼ਿਆਦਾ ਨੁਕਸਾਨ ਹੋਇਆ ਨੇਪਾਲ ਦਾ, ਦੱਸ ਨਹੀਂ ਸਕਦੇ ਯਾਰ, ਬਿਆਨ ਨਹੀਂ ਕਰ ਸਕਦੇ, ਠੀਕ ਹੈ ਗੱਲ ਕਿ ਨਹੀਂ? ਇਹ ਤਾਂ ਤੁਸੀਂ ਆਪ ਹੀ ਵੀਡੀਓ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨਾ ਕੁ ਨੁਕਸਾਨ ਹੋਇਆ, ਕਿੰਨੇ ਕੁ ਲੋਕਾਂ ਦਾ ਨੁਕਸਾਨ ਹੋਇਆ, ਠੀਕ ਹੈ ਨਾ। ਇਹ 6 ਮਿੰਟ ਦੀ ਵੀਡੀਓ ਦੇ ਵਿੱਚ ਮੈਂ ਨੇਪਾਲ ਦੇ ਥਾਂ ਥਾਂ ਤੋਂ ਸ਼ਾਰਟ ਲੈ ਕੇ ਤੁਹਾਡੇ ਨਾਲ ਸਾਂਝੇ ਕੀਤੇ ਹੈ, ਪਰ ਜੇਕਰ ਦੇਖੀਏ ਤਾਂ ਪੂਰਾ ਨੇਪਾਲ ਅੱਜ ਕੋਲੇ ਦੇ ਢੇਰ ਤੇ ਬੈਠਾ, ਬਰੂਦ ਦੇ ਢੇਰ ਤੇ ਬੈਠਾ ਤੇ ਅੱਗ ਲਾ ਰੱਖੀ ਹੈ। ਇਹ ਸਿਆਸਤ ਦਾ, ਮੇਰੇ ਹਿਸਾਬ ਨਾਲ ਇਹ ਸਿਆਸਤਦਾਨਾਂ ਦਾ ਕੰਮ ਹੈ, ਜਿਹੜੇ ਅੱਜ ਸੱਤਾ ਤੇ ਨਹੀਂ ਸੀ ਉਹਨਾਂ ਦਾ ਕੰਮ ਹੈ। ਤੁਸੀਂ ਕਮੈਂਟਾਂ ਦੇ ਵਿੱਚ ਦੱਸ ਕੇ ਜਾਇਓ ਵੀ ਇਹ ਕਿਹਨਾਂ ਦਾ ਕੰਮ ਹੈ।